ਤੁਸੀਂ ਦੱਸਣ ਲੱਗੇ ਤੇ ਬਾਬਾ ਜੀ ਸਾਹਿਬ ਨੇ ਪੁੱਛਿਆ ਤਾਂ 101 ਅਖੰਡ ਪਾਠ ਕਦੋਂ ਹੋਣਾ, ਜਦੋਂ ਤਰੀਕ ਤੁਸੀਂ ਦੱਸੀ ਵੀ 17 ਤੋਂ।
ਹਾਂ, ਫਿਰ ਜੱਗ ਕਰਨਾ ਤਾਂ ਕਹਿੰਦਾ ਆਪਾਂ ਜੱਗ ਕਰਾਂਗੇ ਦੇਸੀ ਘਿਓ ਦੀ। ਇਹਨਾਂ ਨੂੰ ਬਾਬਾ ਜੀ ਚਲੇ ਗਏ, ਬਾਕੀ ਵੀ ਉੱਠ ਕੇ ਚਲੇ ਗਏ।
ਜੀ। ਹਾਂਜੀ। ਹਾਂਜੀ।
ਜਿਹੜਾ ਬਾਬਾ ਦਾ ਸਾਡੇ ਉਰੇ ਦੁੱਧ ਰਿੜਕਿਆ ਕਰਦਾ ਹੁੰਦਾ ਤਾ ਉਹ।
ਹਾਂਜੀ।
ਉਹ ਮੈਨੂੰ ਕਹਿੰਦਾ, ਕਹਿੰਦਾ ਨਛੱਤਰ ਸਿਆਂ, ਮੈਂ ਕਿਹਾ ਹਾਂ ਜੀ। ਕਹਿੰਦਾ ਬਾਬਾ ਜੀ ਨੇ ਕਹਿੰਦਾ ਕਿੱਡਾ ਪੰਗਾ ਛੇੜ ਕੇ ਰੱਖਦਾ।
ਜੀ।
ਕਹਿੰਦਾ ਇੰਨਾ ਘਿਓ ਕਿੱਥੇ ਤੇ ਆਊ?
ਹਾਂਜੀ।
ਮੈਂ ਕਿਹਾ ਤੈਨੂੰ ਕਾਹਦਾ ਫਿਕਰ ਪੈ ਗਿਆ, ਉਹਨਾਂ ਨੇ ਕਿਹਾ, ਉਹਨਾਂ ਨੇ ਆਪੇ ਕਰ ਦੇਣਾ ਪੈਦਾ।
ਹਾਂਜੀ।
ਕਹਿੰਦਾ ਯਾਰ ਬਹੁਤ ਘਿਓ ਲੱਗ ਜਾਣਾ, ਇੱਥੇ ਤਾਂ ਹਜ਼ਾਰਾਂ ਸੰਗਤ ਆ ਜਾਣੀ ਹੈ, ਦੇਸੀ ਘਿਓ ਕਿੱਥੇ ਤੇ ਆਊ ਇੰਨਾ? ਮੈਂ ਕਿਹਾ ਜਲੇਬੀਆਂ ਬਣਾਉਣੀਆਂ।
ਜਲੇਬੀਆਂ ਬਣਾਉਣੀਆਂ ਸੀਗੀਆਂ ਜੀ ਦੇਸੀ ਘਿਓ ਦੀਆਂ ਜੀ।
ਮੈਂ ਕਹਿੰਦਾ ਮਹਾਂ ਆਪੇ ਕਰ ਦੇਣਾ ਉਹਨਾਂ ਨੇ। ਚੱਲ ਜੀ, ਇਹਨੇ ਕੀ 5 ਕੁ ਦਿਨ ਲੰਘ ਗਏ।
ਹਾਂਜੀ।
ਉਹਨੇ ਸ਼ੰਕਾ ਕਰੀ ਇਹ ਗੱਲ ਦੀ ਵੀ ਕਿੱਥੇ ਤੇ ਆਊ। ਤਾਂ ਮੈਂ ਤੜਕੇ 4 ਵਜੇ ਡਿਊਟੀ ਲਾ ਕੇ ਮੈਂ ਆਪਣੇ ਕਮਰੇ 'ਚ ਨਿਤਨੇਮ ਇਕੱਠਾ ਕਰਦਾ।
ਹਾਂਜੀ।
ਉਹ ਬਾਬਾ ਦੁੱਧ ਰਿੜਕਦਾ ਹੁੰਦਾ ਤੜਕੇ ਨੂੰ, ਅੱਗੇ 3 ਵਜੇ ਸ਼ੁਰੂ ਕਰ ਦਿੰਦਾ।
ਹਾਂਜੀ।
ਉਹ ਆਇਆ 4:30, 4:45 ਵਜੇ, ਮੈਨੂੰ ਆ ਕੇ ਦਰਵਾਜ਼ਾ ਖੜਕਾਉਣ ਲੱਗ ਗਿਆ।
ਜੀ।
ਮੈਨੂੰ ਕਹਿੰਦਾ ਕੁੰਡਾ ਖੋਲ ਕੁੰਡਾ। ਮੈਂ ਕੀ ਹੋ ਗਿਆ? ਕਹਿੰਦਾ ਉਰੇ ਆ।
ਜੀ। ਜੀ।
ਮੈਨੂੰ ਲੈ ਗਿਆ ਭਾਈ, ਉਹ ਤੌਲੇ ਹੁੰਦੇ, ਤੌਲਿਆਂ 'ਚ ਦੁੱਧ ਰਿੜਕਦੇ ਤੇ ਉਹ ਛੋਟੀਆਂ ਮਧਾਣੀਆਂ ਤੀਆਂ ਦੋ ਰੱਖੀਆਂ ਹੋਈਆਂ ਸਾਡੀਆਂ।
ਹਾਂਜੀ। ਜੀ।
ਮੈਨੂੰ ਕਹਿੰਦਾ ਵੀ ਆਹ ਮਧਾਣੀ ਚੱਕ ਕੇ ਦੇਖ। ਮੈਂ ਕਿਹਾ ਕਰੰਟ ਮਾਰਦੀ ਹੈ। ਕਹਿੰਦਾ ਨਾ ਨਾ, ਤੂੰ ਚੱਕ ਤਾਂ ਸਹੀ।
ਹਾਂ।
ਮੈਂ ਚੱਕ ਲਈ।
ਜੀ।
ਕਹਿੰਦਾ ਤੌਲੇ 'ਚ ਹੱਥ ਪਾ ਕੇ ਦੇਖ।
ਜੀ।
ਜਦ ਮੈਂ ਹੱਥ ਪਾਇਆ, ਉਹਦੇ ਲੱਸੀ ਉਹਨਾਂ ਸਾਰਾ ਮੱਖਣ ਹੀ ਭਰ ਗਿਆ, ਸਾਰਾ ਹੀ ਮੱਖਣ ਹੈ। ਮੈਨੂੰ ਕਹਿੰਦਾ ਹੁਣ ਨਾ ਫਿਕਰ ਕਰੋ, ਕਹਿੰਦਾ ਯਾਰ, ਕਹਿੰਦਾ ਬਾਬਾ ਜੀ ਦਾ ਬਹੁਤ ਕਰਾਮਾਤ ਹੈ। ਕਹਿੰਦਾ ਲੱਸੀ ਰਹੀ ਉਹਨੂੰ, ਕਹਿੰਦਾ ਸਾਰਾ ਤੌਲਾ ਮੱਖਣ ਗੈਲੇ ਭਰ ਗਿਆ। ਮੈਂ ਤੈਨੂੰ ਹੀ ਦਿਖਾਇਆ ਵੀ ਤੂੰ ਚਿੰਤਾ ਕਰ, ਵੀ ਚਿੰਤਾ ਨਾ ਕਰ, ਸਾਰਾ ਕੁਝ ਕਰਿਆ ਪਿਆ ਸਾਡਾ ਇਹ।
ਜੀ।
ਫਿਰ ਉਹ ਕਹਿੰਦਾ ਵੀ ਬਈ ਬੱਲਾ ਬੱਲਾ, ਬਹੁਤ ਸ਼ਕਤੀ ਹੈ ਬਾਬਾ ਜੀ। ਯਾਨੀ ਮੇਰੇ ਕਹਿਣ ਦਾ ਮਤਲਬ ਉਹਨਾਂ ਨੇ ਸਭ ਕੁਝ ਹੌਲੀ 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 ਉਹਨਾਂ ਨੇ ਹੀ ਕਰਿਆ।
ਜੀ। ਜੀ।
ਸਭੇ ਇੱਛਾ ਹੋਣ ਤੇਰੀਆਂ ਪੂਰੀਆਂ, ਸਤਿਨਾਮ ਜਪ ਕੇ ਵਾਹਿਗੁਰੂ। ਸਭੇ ਇੱਛਾ ਹੋਣ।